ਕੀ ਕਰੀ ਜਾਂਦਾ ਤੁਸੀਂ ਕੀ ਕਰੀ ਜਾਂਦੇ ਓਏ?
ਪਤਾ ਨਹੀਂ।
ਜੀ ਹੁਣ ਅਸੀਂ ਚੱਲੇ ਬਾਜ਼ਾਰ ਤੇ ਹੁਣ ਦੇਖਦੇ ਹਾਂ ਕੁਛ ਵਧੀਆ ਜਿਹੀ ਚੀਜ਼ ਕੁੜੀ ਵਾਸਤੇ।
ਬਾਕੀ ਖੁਸ਼ ਰਹੋ।
ਚਲੋ ਇੱਕ ਮਾ ਓਏ ਓਏ ਹੱਸ ਪਈ ਹੱਸ ਪਈ ਹੱਸ ਪਈ ਹੱਸ ਪਈ ਹੱਸ ਪਈ ਹੱਸ ਪਈ। ਜੀ ਹੁਣ ਅਸੀਂ ਚੱਲੇ ਬਾਜ਼ਾਰ ਤੇ ਹੁਣ ਦੇਖਦੇ ਹਾਂ ਕੁਛ ਵਧੀਆ ਜਿਹੀ ਚੀਜ਼ ਕੁੜੀ ਵਾਸਤੇ। ਜੀ ਥੱਕ ਗਏ?
ਹੋਰ
ਤੇ ਚਲੋ। ਲਾਣ ਲੱਗਿਆ ਜੁੱਤੀ ਸੋਹਣੀ ਜਿਹੀ ਦਿਖਾ ਦਿਓ ਉਰੇ। ਆ ਕਿਵੇਂ ਦੇ
ਲਿਆ ਓਏ ਦਿਖਾਈ।
ਹਾਂਜੀ ਜੀ ਨੇ ਕਰ ਲਈ ਸੀ ਜੁੱਤੀ ਸਿਲੈਕਟ ਤੁਸੀਂ ਦੇਖ ਸਕਦੇ ਹੋ। ਬਾਕੀ ਮੈਂ ਤੁਹਾਨੂੰ ਵਿਆਹ ਤੇ ਪਾਈ ਦਿਖਾਵਾਂਗੇ। ਤੇ ਕੁੜੀ ਕੁੜੀ ਦੀ ਚੁਆਇਸ ਬਹੁਤ ਘੈਂਟ ਆ। ਮੰਨ ਹੀ ਗਏ ਤੈਨੂੰ ਤਾਂ। ਬਾਅਦ ਚ ਕਿਹੜਾ ਕਰ ਹਾਂਜੀ ਹੁਣ ਆਪਾਂ ਕਿੱਥੇ ਚੱਲੇ ਜੇ?
ਹੁਣ ਅਸੀਂ ਚੱਲੇ ਕੁੜੀ ਦਾ ਸਮਾਨ ਦੇਖਣ।
ਓਏ। ਹੁਣ ਆਪਾਂ ਕੁੜੀ ਦਾ ਸਮਾਨ ਉਹ ਤਾਂ ਵੀਰੇ ਦੁਕਾਨ ਤੇ ਸ਼ਾਪ ਤੇ ਜਾਵਾਂਗੇ।
ਦੇਖਦੇ ਆ ਕਿੱਥੋਂ ਲੈਣਾ।
ਲਓ ਜੀ ਆਪਾਂ ਬਾਜ਼ਾਰ ਚ ਆਏ ਹੋਏ ਆ ਤੇ ਹੁਣ ਆਪਾਂ ਚੱਲੇ ਆ। ਜੀ ਆਪਾਂ ਸ਼ਾਪ ਤੇ ਆ ਗਏ ਆ। ਹੁਣ ਦੇਖਣ ਲੱਗੇ ਆਪਾਂ ਚੀਚੂ ਦੀ ਪੈਂਟ ਸ਼ਰਟ। ਕੀ ਹੋ ਗਿਆ ਕੱਪੜੇ ਸਿਲੈਕਟ JIJU? JIJU
ਛੇੜੀ ਨਾ ਛੇੜੀ ਨਾ। ਹਾਂਜੀ।
ਕੱਪੜੇ।
ਕੱਪੜੇ ਆਪਾਂ ਕਰ ਲਏ ਪਸੰਦ ਹੁਣ।
ਅੱਛਾ ਹੁਣ ਕੀ ਰਹਿ ਗਿਆ?
ਹੁਣ ਆਪਣੀਆਂ ਇਕੱਲੀਆਂ ਕਾਕੂ ਦੀਆਂ ਬਲਾਣਾ ਰਹਿ ਗਈਆਂ।
ਠੀਕ ਹੈ ਜੀ। ਜੀ ਚੀਚੂ ਦੇ ਆਪਾਂ ਕੱਪੜੇ ਕਰ ਲਏ ਸੀ ਸਿਲੈਕਟ ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਪ੍ਰਾਈਸ ਪੁੱਛਦੇ ਹਾਂ ਕੀ ਬਣਦਾ ਵਾ ਫਿਰ ਪੈਸੇ ਦੇ ਕੇ ਫਿਰ ਆਪਾਂ ਚੱਲਦੇ ਹਾਂ ਅੱਗੇ। ਤੁਹਾਨੂੰ ਪਤਾ ਹੀ ਆ ਕਿ ਮੈਰਿਜ ਤੇ ਸਾਡੇ ਪੋਪੀ ਪੋਪੀ ਵੀਡੀਓ ਬਣੀ ਜਾਂਦੀ ਆ ਇੱਕ ਮਾ ਇੱਕ ਵੀਡੀਓ ਬਣੀ ਜਾਂਦੀ ਆ।
ਸਹੀ ਆ।
ਉਹ ਉਹ ਛੱਟ ਦੇਣਾ ਸੀ। ਉਹ ਜੀ ਆਪਣੇ ਕੱਪੜੇ ਹੋ ਗਏ ਸੀ ਸਿਲੈਕਟ ਤੇ ਹੁਣ ਆਪਾਂ ਚੱਲੇ ਆ ਘਰੇ ਤੇ ਪੂਰੀ ਪੈਕ ਚੱਲੀਏ।
ਬਾਅਦ ਚ ਦਿਖਾ ਲਾਂਗੇ।
ਲਾਈਨਿੰਗ ਦੇਖ ਰਹੇ ਹੋ। ਹਾਂਜੀ ਤੇ ਅੱਜ ਆਪਾਂ ਸ਼ਾਪ ਤੋਂ ਵਾਪਸ ਆ ਰਹੇ ਸੀਗੇ ਤੇ ਆਪਾਂ ਨੂੰ ਵੀਰਾ ਮਿਲੇ ਤੇ ਜੋ ਕਿ ਕਹਿੰਦੇ ਆਪਾਂ ਬਹੁਤ ਪਸੰਦ ਕਰਦੇ ਆ ਆਪਣੇ ਵਲੌਗ ਦੇਖਦੇ ਆ। ਵੀਰੇ ਤੁਸੀਂ ਦੱਸੋ ਸਾਡੇ ਵਲੌਗ ਕਿੱਦਾਂ ਲੱਗਦੇ ਆ?
ਉਹ ਵੀਰੇ ਮੈਨੂੰ ਬਹੁਤ ਵਧੀਆ ਲੱਗਦੇ ਆ। ਮੈਨੂੰ ਤਾਂ ਸਭ ਤੋਂ ਟੂ ਮੱਚ ਵਧੀਆ ਚੀਜ਼ ਉਹ ਲੱਗਦੀ ਹੈ ਵੀ ਜਿਹੜਾ ਤੁਸੀਂ ਜਦੋਂ ਵੀ ਵਲੌਗ ਬਣਾਉਂਦੇ ਨਾ ਤੇ ਫਾਰਮੈਲਿਟੀ ਨਹੀਂ ਕਰਦੇ ਇਹਦੇ ਵਿੱਚ ਕੋਈ।
ਹਾਂਜੀ।
ਵੀ ਲੋਕ ਲੋਕ ਜਿਵੇਂ ਲੋਕ ਜਿਵੇਂ ਲੋਕ ਜਿੱਦਾਂ ਕੀ ਕਰਦੇ ਵੀ ਬਣਾਉਣ ਤੋਂ ਪਹਿਲਾਂ ਤਾਂ ਕਹਿੰਦੇ ਆ ਨਾ ਵੀ ਜੀ ਸਾਡਾ ਫਰੇਮ ਇਦਾਂ ਦਾ ਹੋਣਾ ਚਾਹੀਦਾ ਜਾਂ ਆਹ ਚੀਜ਼ ਆਉਣੀ ਨਹੀਂ ਚਾਹੀਦੀ ਗੀ।
ਹਾਂਜੀ ਵੀਰੇ ਉਹ ਫਾਇਦਾ ਹੀ ਨਹੀਂ ਕਰਕੇ। ਹਾਂਜੀ।
ਤੁਸੀਂ ਉਹ ਚੀਜ਼ ਦੀ ਪਰਵਾਹ ਨਹੀਂ ਕਰਦੇ। ਤੁਸੀਂ ਜੋ ਐਕਚੁਅਲ ਨਾਰਮਲ ਆ ਤੁਸੀਂ ਉਹ ਬਣਾਉਂਦੇ ਹੋ।
ਨਹੀਂ ਨਹੀਂ ਵੀਰੇ, ਆਪਾਂ ਕਦੇ ਕੀਤੀ ਨੀ।
ਤੇ ਉਹ ਤੁਸੀਂ ਭੈਣੇ ਮੈਂ ਤੁਹਾਡਾ ਦੇਖਦਾ ਜਿਹੜਾ ਵੀ ਤੁਸੀਂ ਕੋਈ ਚੀਜ਼ ਪਾਉਂਦੇ ਹੋ ਤੁਹਾਡੇ ਆਪ ਦੇ ਘਰ ਦੀ ਜਿਵੇਂ ਜਿਵੇਂ ਤੁਸੀਂ ਵਿਚਰਦੇ ਹੋ ਜਿਵੇਂ ਜਿਵੇਂ ਭੈਣ ਭਰਾਵਾਂ ਨਾਲ ਗੱਲਾਂ ਕਰਦੇ ਹੋ ਜਿੱਥੇ ਜਾਂਦੇ ਹੋ, ਉਹ ਪਾਉਂਦੇ ਹੋ ਉਹ ਨਾਰਮਲ ਇੱਕ।
ਨਾ ਵਿੱਚ ਗਲਤ ਚੀਜ਼ ਪਾਈਏ ਫਿਰ ਤਾਂ ਕਵੇ ਨਾ ਲੋਕ। ਹਾਂਜੀ।
ਆ ਜਲੂਸ ਕੱਢੀ ਜਾਂਦੇ ਆ ਦਿਖਾਈ ਜਾਂਦੇ ਆ।
ਹਾਂ।
ਉਹਨਾਂ ਦੀ ਥਾਟ ਉਹਨਾਂ ਦੀ ਥਿੰਕ ਹਨਾ ਉਹ ਚੀਜ਼ ਦੀ ਪਰਵਾਹ ਨਾ ਕਰਿਆ ਕਰੋ।
ਠੀਕ ਹੈ ਵੀਰੇ ਤੁਹਾਡੀ ਕਲਿੱਪ ਜ਼ਰੂਰ ਆਊਗੀ ਵਲੌਗ ਆਪਣਾ ਦੇਖੋ ਜਾ ਕੇ ਕੱਲ ਫਿਰ ਅਪਲੋਡ ਕਰਾਂਗੇ।
ਖਿੱਚੀ ਚੱਲੋ ਮੇਰੀ ਭੈਣ ਕੰਮ ਨੂੰ। ਚੱਕ ਦੇ ਇੰਡੀਆ।
ਹਾਂਜੀ। ਦੇਖ ਲਓ ਤੇ ਫਿਰ ਕੀ ਲੈਣਾ। ਮੈਨੂੰ ਤਾਂ ਆਹ ਸੋਹਣਾ ਲੱਗਿਆ ਛੱਲਾ। ਲੈ ਲਓ ਭੈਣੇ ਚੱਲ ਖੜਾ ਗਾ
ਓਏ ਨਹੀਂ
ਬਸ ਕਰ। ਬਸ ਕਰੋ ਬਸ ਕਰੋ। ਭੈਣੇ ਕਿੰਨੀਆਂ ਗਾ- ਦੁਕਾਨਾਂ ਗਾਉਂਗਾ ਸਾਰਾ ਬਾਜ਼ਾਰ ਘੁਮਾ ਹਾਂਜੀ ਹੁਣ ਆਪਾਂ ਲਾਣ ਲੱਗੇ ਆ ਫੁਲਕਾਰੀ ਤੇ ਵੀਰੇ ਦੀ ਚੁੰਨੀ ਦੇਖੋ।
ਵਾਧੂ।
ਵਧੀਆ ਜੀ ਲੈ ਲਓ ਫੁਲਕਾਰੀ ਆ ਲਵਾਂਗੇ।
ਓਏ ਯਾਰ ਲਵਾਂਗੇ
ਭੁੱਖ ਲੱਗੀ ਪਈ ਜੀ ਬਹੁਤ।
ਭੁੱਖ ਮੈਨੂੰ ਵੀ ਲੱਗੀ ਪਈ ਆ ਯਾਰ।
ਆਪਾਂ ਚੱਲੇ ਆਉਂਦੇ ਆ
ਚੱਲਦੇ ਆ ਬਸ ਆਪਾਂ।
ਹਾਂਜੀ ਕੀ ਹਾਲ ਚਾਲ ਆ ਸਾਰਿਆਂ ਦਾ ਤੇ ਅੱਜ ਹੀ ਲੈਣ ਗਏ ਸੀ ਕੱਪੜੇ।
ਅੱਜ ਆਪਾਂ ਸ਼ਾਪਿੰਗ ਕੀਤੀ।
ਠੀਕ ਹੈ ਕੱਲੇ ਕੱਲੇ ਕਰਕੇ ਆਏ ਆ ਇਹ ਤੇ ਹੁਣ ਆਪਾਂ ਦੇਖਦੇ ਹਾਂ ਕੀ ਕੋਈ ਸ਼ਾਪਿੰਗ ਕਰਕੇ ਲਿਆਏ ਆ।
ਇੱਕ ਸ਼ਾਪਿੰਗ
ਵੀਰੇ ਯਾਰ ਕੀ ਹਾਲ ਚਾਲ
ਇੱਕ ਗੱਗੂ ਨੂੰ ਦਿੱਤੀ ਇੱਕ
ਕੀ ਕੁਛ ਕਰ ਲਿਆ ਫਿਰ ਸ਼ਾਪਿੰਗ ਚਲੋ ਮਿੱਤਰੋ ਫਿਰ।
ਹੋਰ ਬਈ ਕਰ ਲਈ ਯਾਰ ਇੱਧਰ ਨਾ ਕਰ
ਐ
ਆ ਚੂੜੀਆਂ ਲਿਆਂਦੀਆਂ ਇਹਦੇ ਵਿੱਚ।
ਠੀਕ ਹੈ ਮੰਮੀ
ਕੱਪੜੇ ਦਿਖਾਣ ਸਰਲਾ ਤੇਰੇ ਕੱਪੜੇ ਕਿਹੜੇ ਚੋਂ ਓਏ?
ਤੇ ਮੇਰੇ ਕੋਲ ਤਾਂ ਵਧੀਆ
ਆ ਪਏ ਦੇ
ਮੇਰੀ ਪੈਂਟ ਸ਼ਰਟ ਆ ਪਈ ਯਾਰ।
ਲਿਆਂਦਾ ਦਿੱਤਾ ਵਾ
ਆਹ ਕਿਹੜੀ ਦੀ ਓਏ?
ਇਹ ਨਿੱਕੂ ਦੀ ਹੈ ਪਾਰਟੀ ਦੇ।
ਕਿਹੜੀ ਆ?
ਹਾਂ ਸਹੀ ਹੈ।
ਪਾਰਟੀ ਦੇ ਪਾਉਣ ਨੂੰ।
ਠੀਕ ਆ ਓਕੇ ਕੰਮ।
ਘੈਂਟ ਆ ਕਿਉਂਕਿ ਦੂਜੇ ਸੂਟ ਵੀ ਆ
ਅੱਛਾ। ਆ ਕਿੱਟ ਵੀ ਲੈ ਕੇ ਆਂਦੀ ਕਿ?
ਕਿੱਟ ਵੀ ਲਿਆਂਦੀ।
ਹਾਂ
ਆ ਮੇਰੀਆਂ ਪੈਂਟਾਂ ਸ਼ਰਟਾਂ ਆ ਗਈਆਂ ਆ ਦੋਨੇ ਮੇਰੀਆਂ ਪੈਂਟਾਂ ਸ਼ਰਟਾਂ ਆ ਗਈਆਂ ਆ ਠੀਕ ਆ ਸਰ ਲੈ।
ਤੇਰੇ ਕਿਹੜੇ ਆ ਓਕੇ ਆ ਕੀ ਹੋ ਕੇਲੇ ਪਏ
ਸਹੀ ਆ।
ਨਹੀਂ ਏਕਮ ਦੇ ਆ
ਕੇ ਕਮਦੇ ਹੋ? ਹੈਲੋ। ਪਾ ਬੂ ਪਾ ਬੂ ਪਾ ਬੂ
ਹੈਲੋ।
ਵਧਾਈਆਂ ਭਾਈ ਤੁਹਾਨੂੰ ਉਹਦੀਆਂ ਕੱਪੜਿਆਂ ਦੀਆਂ।
ਨਹੀਂ ਠੀਕ ਆ ਠੀਕ ਆ। ਆ ਫੜੋ
ਓਕੇ ਆ ਕੰਮ ਕੱਲ ਗੱਲ ਕਰੋ ਓਕੇ ਮੈਂ ਚਲੋ ਮਿੱਤਰੋ ਅੱਜ ਆਪਾਂ ਕਟਿੰਗ ਕੁਟਿੰਗ ਕਰਾਇਆ ਚਾਹ ਦੇਖੋ।
ਮੰਮੀ ਫੋਟੋ ਹੈ ਬਾਬੇ ਦੀ।
ਤੇ
ਆ ਮੇਰੀ ਜੁੱਤੀ ਆ
ਮੁੰਡੇ ਦੀ ਕਟਿੰਗ ਕੁਟਿੰਗ ਕਰਾ ਦੀ ਆਪਾਂ ਥੋੜੇ ਵਾਲ ਗਲੇ ਡਰੈਲ ਬਾਈ ਕੋਈ ਨਹੀਂ ਹੋ ਗਈ ਤਾਂ ਦੇਖੋ।
ਇੱਧਰ ਵਧਾਈ ਦੇ ਦੋ ਫੁਲਕਾਰੀ ਤਾਂ
ਇੱਧਰ ਦੇਖੋ
ਕਾਹਦੀ ਇੱਧਰ ਆ ਜਾ।
1800 ਦਾ ਘੱਟ ਆ ਜੀ ਭਾਰੀ ਫੁਲਕਾਰੀ ਇੱਕ 1800 ਦੀ ਇੱਕ
ਲੈ ਮਾੜੀ ਤੇਰੀ ਜੁੱਤੀ ਦਿਖਾ ਦੇ ਮਾੜੀ
ਆ
2200 ਦੀ
ਜੁੱਤੀ ਦਿਖਾਈ
ਹਲਕੀ ਲਿਆਤੀ
ਮੈਂ ਤਾਂ ਫਿਰ ਹਲਕੀ ਲੈਤੀ ਆਹੀ 300 ਦੀ।
ਤੇਰੀ ਮਾੜੀ ਜੁੱਤੀ ਤਾਂ ਦਿਖਾ ਦੇ ਤੇਰੀ।
ਤੇ ਆ ਪਰਦਾ ਆ ਗਿਆ ਬਈ ਠੀਕ ਹੈ ਤੇਰੇ ਕਮਰੇ ਦਾ।
ਮੈਂ ਤਾਂ 300 ਦੀ ਲਿਆਂਦਾ
ਲੈ ਇੱਕ ਦੋ ਦਿਖਾ ਦੋਨੇ।
ਆ ਛੱਡ ਲੈ ਦੇਖੀ ਨਾ ਲੈ ਮੈਨੂੰ ਫੜਾ
ਕੁਆਲਿਟੀ ਚੈੱਕ ਕਰੋ ਮਿੱਤਰੋ ਦੇਖੋ ਸ਼ਾਪਿੰਗ ਸ਼ੂਪਿੰਗ ਪੂਰੀ ਕਰਕੇ ਆਏ ਫਿਰੇ।
ਆ ਪਰਦਾ।
ਓ ਮਾਈ ਗੋਡ ਚੱਕੋ ਵੀ ਮਿੱਤਰੋ ਤੁਹਾਡੀ ਹੈ?
ਦੇਖ ਮਾੜੇ ਕੀ ਕਰਦਾ ਇਹ ਆ ਮੇਰੀ ਆ ਆ ਗੱਗੂ ਦੀ ਆ। ਅਸੀਂ ਇੱਕੋ ਜਿਹੇ ਲੈਣਾ
ਕਿ ਬਈ ਨਹੀਂ ਠੀਕ ਆ। ਪੂਰਾ ਘੈਂਟ ਆ ਨਾ।
ਸਹੀ ਆ ਓਏ। ਜਮਾ ਸਹੀ ਆ ਬੈਠ ਬੈਠ ਥੋੜਾ ਜਿਹਾ ਹੋ ਗਿਆ।
ਬੈਠੇ ਬੈਠੇ ਚੱਲ ਇਹਦਾ ਉੱਚਾ ਕਰਕੇ ਲਾ ਲਾਂਗਾ ਮਾੜਾ ਜਿਹਾ।
ਨਹੀਂ ਉੱਚਾ ਹੈਗਾ।
ਉੱਚਾ ਵਾ।
ਹਾਂ ਆ ਕੀ ਹੈ
ਥੱਲੇ ਨੂੰ ਕਰਕੇ ਲਾ ਲਾਂਗੇ। ਕੀ ਤੁਸੀਂ ਲਿਆ ਉਹ ਉੱਥੇ ਹੀ ਟੁੱਟ ਟੁੱਟ ਗਿਆ ਜੀ ਉਹਨੇ ਜਦੋਂ ਪਾਇਆ
ਹੁਣ ਆਪਾਂ ਖਾਣ ਲੱਗੇ ਆ ਪੋਪਲੇ ਚਲੋ ਮਿੱਤਰੋ ਹੁਣ ਆਪਾਂ ਕੁਆਲਿਟੀ ਚੈੱਕ ਕਰਦੇ ਹਾਂ ਖਾਈ
ਤੇ ਫਿਰ ਤੁਸੀਂ ਆਪ ਵੇਖਿਆ ਨਾ।
ਚੱਲ ਇਹ ਤਾਂ ਅੱਧੇ ਦਾ ਕੀ ਹੁੰਦਾ ਜੀ
ਕੀ ਹੋ ਗਿਆ?
ਓਹੋ।
ਇਹ ਤਾਂ ਭਾਰੀ ਮਿਸਟੇਕ ਹੋ ਗਿਆ ਰੇ। ਦੱਸੋ ਐ ਕਿਹਨੇ ਕਿਹਨੇ ਖਾਧੇ ਆ ਬੋਬਲੇ?
ਜਵਾਕ ਲਈ ਲੈ ਕੇ ਆਂਦੇ ਆ।
ਉਂਗਲ ਨਾ ਖਾ ਸਕਦੇ ਮੇਰੀ।
ਹਾਏ ਉੱਠੂਗਾ।
ਕੀ ਕਰਦਾ ਬੈਕ ਓਏ?
ਹਾਂਜੀ।
ਇਹ ਤਾਰ ਨੰਬਰ ਦਾ ਲਿਖਦੇ।
ਲਿਖਾਈ ਚੈੱਕ ਕਰੋ ਮੁੰਡੇ ਦੀ।
ਹੂੰ
ਸੋਹਣੇ ਸੋਹਣੇ ਲਿਖ ਦਿਓ। ਡੈਡੀ ਜੀ ਸਮਾਨ ਲਿਖਾ ਰਹੇ ਆ।
ਤਾਰ ਨੰਬਰ ਜਿਹੜੀ ਹੋਰ ਕੀ ਲੈਣਾ
ਬਸ ਹੁਣ ਸਰਪੰਚ ਲਿਖ ਦੂਜੇ ਵਰਕੇ ਤੇ।
ਬਾਈ ਇੱਥੇ ਲਿਖ ਦੇਣਾ ਤਰੀਕ ਬਾਈ ਤਰੀਕ ਤੇ ਆਏਗਾ ਆਹੀ ਆਹੀ ਅੱਜ ਕੱਲ੍ਹ ਦੀ ਤਰੀਕ ਚ?
ਹੈ ਹਾਂ ਤਰੀਕ ਬਾਕੀ ਇੱਥੇ ਲਿਖ ਦੇਣਾ। ਹੂੰ। ਨਹੀਂ ਅੱਜ ਦੀ।
ਉਹ ਲਿਖਾਈ ਬੜੀ ਸੋਹਣੀ ਮੁੰਡੇ ਦੀ
ਅੱਜ ਦੀ ਅੱਜ ਦੀ ਤਰੀਕ 'ਚ।
ਅੱਜ ਸੱਤ ਆ ਨਾ ਇਹ ਤਾਂ।
ਹੂੰ।
ਲਿਖਾਈ ਬਹੁਤ ਸੋਹਣੀ ਸੀ।
ਕਿੰਨੇ ਲਿਖਣਾ
ਇਹ 5000
ਕੀ ਆ ਟਾਈਗਰ?
ਕੀ ਲਿਖਣਾ?
ਸਾਡਾ ਟਾਈਗਰ ਦੇਖੋ।
ਹੂੰ ਵੀਰਾ ਸਰਪੰਚ
ਕੀ ਨਾਮ ਆ? ਵੀਰਾ ਸਰਪੰਚ
ਵੀਰਾ ਸਰਪੰਚ।
ਕੋਈ ਵੀਰਾ ਸਰਪੰਚ ਆਈ ਜਦੋਂ ਹੋਰ ਪੇਮੈਂਟ ਐਡਿਟ ਕਰੇ ਆਪਾਂ ਫੇਰ ਲਿਖਾਂਗੇ।
ਫੇਰ ਲਿਖਾਂਗੇ।
ਹੂੰ
ਹਜੇ ਆਈ ਨਹੀਂ। ਮੂਵੀ ਤੁਸੀਂ ਦੇਖ ਸਕਦੇ ਹੋ।
ਹੂੰ
ਮੈਂ ਤੁਹਾਨੂੰ ਉਹਦੇ ਲਈ ਕਰੀਮ ਪ੍ਰੋਡਕਟ ਦੱਸਦਾ ਤੇ ਐਲੋਵੇਰਾ ਜੂਸ ਕਰਿਆ ਕਰੋ।
ਗਾਇਸ ਇਹਦੀ ਗੱਲ ਤੇ ਧਿਆਨ ਨਾ ਦਿਓ ਤੇ ਆਪਾਂ ਦੇਖਦੇ ਹਾਂ ਅੱਜ ਮੂਵੀ ਦੀਦੀ ਹੋਣਾਂ ਦੀ।
ਸਾਰੀਆਂ ਬਹਿਸਤਾ ਕਰਦੇ ਆ ਯਾਰ ਆ ਬਹਿਸਤਾ ਕਰਦੇ ਆ ਯਾਰ
ਆਇਆ ਰਾਂਝਾ ਦੇਖੀਏ।
ਹਾਂ।
ਆਇਆ ਦੇਖੀਏ।
ਬਹਿਸਤਾ ਕਰਦੇ ਆ ਕੰਜਰੀ ਯਾਰ
ਕੌਣ
ਆਇਆ ਉਰੇ ਦੇਣੀ ਆ ਮੂਵੀ ਵਾਲਾ
ਦੇਖੋ ਆਪਣੀ ਪਹਿਲਾਂ ਵਾਲਾ ਵੀਡੀਓ ਸ਼ੂਟ। ਸਾਰਿਆਂ ਨੇ ਕਮੈਂਟ ਕਰਕੇ ਦੱਸੋ ਮੈਂ ਲਾ ਕਰ। ਫੀਲਿੰਗ ਨਾ ਲਓ ਫੀਲਿੰਗ ਨਾ ਲਓ। ਤੁਸੀਂ ਪਤਾ ਕਿਵੇਂ ਪੋਜ ਮਾਰੇ
ਉਹਨਾਂ ਦਾ ਆਪਾਂ ਫੜ ਲਿਆ
ਮੈਂ ਕਹੂੰ ਉੱਧਰ ਦੇਖੋ ਉੱਧਰ ਵੇਖੋ।
ਮੈਂ ਕਰਕੇ ਆਇਆ।
ਦੇਖੋ ਦੇਖੋ ਦੀਦੀ ਚੋਲ ਲੈ ਕੇ ਆਈ। ਚੋਲ ਲੈ ਲੋ ਚੋਲ।
ਕਹਿੰਦੇ ਗਾਇਸ ਵੀਰੇ ਹੁਣ ਆਪਾਂ ਚੌਲ ਖਾਣ ਲੱਗੇ ਹਾਂ ਗਾਇਸ ਵੀਰੇ ਹੁਣ ਆਪਾਂ ਚੌਲ ਖਾਣ ਲੱਗੇ ਹਾਂ।
ਚੋਲ ਵਾਲੇ ਚੋਲ ਵਾਲੇ ਇਹਨਾਂ ਦਾ ਚੌਲ ਫੇਵਰਟ ਆ ਨਾ
ਚਲੋ ਵੀ ਮਿੱਤਰੋ।
ਗੁਰਪ੍ਰੀਤ ਕਿਵੇਂ ਪੋਜ ਮਾਰਦੇ ਹੁੰਦੇ ਆ ਗੁਰਪ੍ਰੀਤ ਇੱਧਰ ਜਾ ਕੇ ਆਏ ਉਧਰ ਦੇਖੋ।
ਘਰ ਜਮਾ ਹੀ ਖੜ ਲੈ ਬੈਗ ਚ ਲੈ ਗਿਆ ਯਾਰ ਪੋਈ ਪੋਈ।
ਪੋਜ ਪੋਜ ਪੋਜ।
ਆ ਇੱਕ ਵਾਰੀ ਐਂ ਕਰਕੇ ਦਿਖਾ ਦੇ ਭਾਬੀ। ਐ ਐ ਤਾਂ ਕਰਕੇ ਦਿਖਾ ਇੱਕ ਵਾਰੀ।
ਆਏ ਆ ਤਾਂ ਕਰਕੇ ਦਿਖਾ ਦੇ ਆ ਕੀ ਹੋਈ ਜਾਂਦਾ?
ਓਏ ਐ ਸੀ ਖੜ ਜਾ ਉੱਥੇ ਆਈ ਸੀ ਖੜ ਜਾ।
ਨਿੱਕੂ ਨਿੱਕੂ ਬਾਈ ਆ ਕੀ ਹੋਈ ਜਾਂਦਾ?
ਲੱਗੇ ਸੀ ਬੰਦੇ
ਗੁਰਪ੍ਰੀਤ ਆ ਕੀ ਹੋਈ ਜਾਂਦਾ?
ਆਈ ਗੇਟ ਕਾ ਠੀਕ ਹੈ ਆਏ ਸ਼ੁਰੂ ਬੁਲਾ ਨਹੀਂ ਦੇ ਰਿਹਾ ਮੈਂ ਨੱਚ ਰਿਹਾ ਮੈਨੂੰ ਕਿਵੇਂ ਲੱਗਦਾ
ਇਹਦਾ ਖੁਦ ਕਿਉਂ ਨੱਚਿਆ ਤੇ।
ਦੇਖ ਲਓ ਜਮਾਂ ਹੀ ਪਾਗਲ ਹੋਏ ਪਏ।
ਬੈਕ ਕਰ ਬੈਕ ਕਰ ਥੋੜਾ ਬੈਕ ਕਰ ਥੋੜਾ
ਕਰੋ ਕਰੋ ਮਾੜਾ ਦਿਖਾਇਓ ਉਹਨਾਂ ਨੂੰ ਵੀ ਤੁਸੀਂ ਕਿਵੇਂ ਨੱਚਦੇ ਹੋ। ਬਸ ਇੱਥੇ ਸਟਾਰਟ ਕਰੋ ਜੀ। ਹੂੰ ਕੁੱਕੂ ਵਿਚਾਰਾ ਤਾਂ ਗਾਈ ਪਾ ਲੱਗੂ।
ਹਾਂ
ਦੇਖਿਆ?
ਹੋ ਚੰਗਾ ਬਸ।
ਆਈ ਵੇ ਗੁਲਾਬ ਆਖਦਾ। ਕੀ ਕਰੀ ਜਾਂਦਾ ਤੁਸੀਂ ਕੀ ਕਰੀ ਜਾਂਦੇ ਹੋ ਓਏ?
ਪੁਰਾਣੀ।
ਕੁੜੀ ਇੱਧਰ ਦੇਖ ਸੋਹਣੀ ਕੁੜੀ। ਓਏ ਓਏ ਕਿਹਦੀ ਕੁੜੀਆਂ?
ਹੂੰ
ਕਿਹਦੀ ਕੁੜੀਆਂ?
ਭੁੱਲ ਗਈ
ਬੋਲੇ ਕਿਹਦੀ ਕੁੜੀਆਂ? ਤੁਹਾਨੂੰ ਪਤਾ ਸਾਡੇ ਸਿਰ ਤੇ ਕੀ ਲੱਗਿਆ ਵਾ?
ਹੂੰ
ਹੈ? ਪਤਾ?
ਮੋਏ ਮੋਏ
ਕੀ?
ਮੋਏ ਮੋਏ ਲੱਗੇ।
ਓਏ ਮੋ।